ਇਹ ਤਾਂ ਹੁਣ ਹੀ ਸਾਫ਼ ਕਰ ਦਿੰਦੇ ਅੱਧੇ ਘੰਟੇ ਚ।
ਮੇਰਾ ਨੰਬਰ ਭੇਜ ਦਿਓ।
ਹਾਂ ਵੀਰੇ, ਇੱਕ ਮਿੰਟ ਆ ਛੋਟ ਮਾਰੀ ਆ। ਖੜੇ ਹੋ ਜੀ ਉਧਰ ਲਵੇ, ਉਧਰ ਮੋਟਰਸਾਈਕਲ ਲੱਗਿਆ ਹੋਇਆ।
ਉਹ ਗੱਡੀ ਮੰਗ ਰਹੇ ਨੇ।
ਹਾਂ।
ਆਇਆ ਸੀ ਰਾਜਾ।
ਗੱਡੀ।
ਹਾਂ ਜੀ ਕਿ ਅਸੀਂ ਹੁਣ ਤੋਂ ਤਿੰਨ ਸਾਲ ਪਹਿਲਾਂ ਵੀ ਧਰਮਸ਼ਾਲਾ ਜੰਗਲਾਤ ਮੰਤਰੀ ਸੀਗੇ, ਉਦੋਂ ਐਪਲੀਕੇਸ਼ਨ ਦਿੱਤੀਆਂ, ਉਦੋਂ ਕੋਈ ਸੁਣਵਾਈ ਨਹੀਂ ਸਾਡੀ ਹੋਈ ਗੀ। ਉਸ ਤੋਂ ਬਾਅਦ ਅਸੀਂ ਹੋਰ ਮਹਿਕਮਿਆਂ ਨੂੰ ਸਾਰਿਆਂ ਨੂੰ ਦਿੱਤੀਆਂ, ਡੀ ਐਫ ਸੀ ਮਹਿਕਮੇ ਦੇ ਕੇ ਆਏ, ਜੰਗਲਾਤ ਮਹਿਕਮੇ ਦੇ ਕੇ ਆਏ ਐਪਲੀਕੇਸ਼ਨਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ ਗੀ। ਅਤੇ ਅਸੀਂ ਇਹਨਾਂ ਮਿੰਨਤਾਂ ਕਰ ਹੰਭ ਗਏ ਹਾਂ। ਜਦ ਵੀ ਇਹ ਵੋਟਾਂ ਲੈਣ ਆਉਂਦੇ ਨੇ, ਵਾਅਦੇ ਕਰ ਲੈਂਦੇ ਨੇ, ਪਰ ਪੂਰਾ ਕੋਈ ਨਹੀਂ ਕਰਦੇ ਹੈਗੇ। ਵੋਟਾਂ ਤੋਂ ਬਾਅਦ ਨਾ ਮਿਲਦੇ ਨੇ, ਨਾ ਕਰਦੇ ਨੇ, ਨਾ ਦੇਖਦੇ ਨੇ ਕੁਛ ਇਹ।
ਵੋਟਾਂ ਦਾ ਵੀ ਤੁਸੀਂ ਪਾਉਣੇ ਹੋ ਲੋਕ?
ਤੇ ਵੋਟਾਂ ਅਸੀਂ ਪਾ ਕੇ, ਬੇਵਕੂਫ ਅਸੀਂ ਲੋਕ ਆ ਜਿਹੜੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਹਾਂ ਅਤੇ ਕਰਦੇ ਹਾਂ ਅਸੀਂ ਇਹਨਾਂ ਨੂੰ। ਅਤੇ ਉਦੋਂ ਬਾਅਦ ਨਾ ਇਹ ਸ਼ਕਲ ਦਿਖਾਉਂਦੇ ਨੇ, ਨਾ ਇਹ ਗੱਲ ਕਰਦੇ, ਨਾ ਬਾਤ ਕਰਦੇ ਨੇ।
ਹੁਣ ਹੋਇਆ ਕੀ ਆ ਅਸਲ 'ਚ?
ਹੁਣ ਹੋਇਆ ਕੀ ਹੈ ਜੀ, ਬਾਰਿਸ਼ ਇੰਨੀ ਜ਼ਿਆਦਾ ਤੇਜ਼ ਸੀਗੀ ਅਤੇ ਅਸੀਂ ਕੰਮ 'ਤੇ ਗਏ ਹੋਏ ਸੀਗੇ ਅਤੇ ਉਹ ਤੋਂ ਬਾਅਦ ਹਨੇਰੀ ਆਈ, ਹਨੇਰੀ ਸਫੈਦਾ ਟੁੱਟ ਕੇ ਗਿਰ ਗਿਆ।
ਹੋਇਆ ਕੀ ਆ? ਹੂੰ
ਇੱਕ ਨਹੀਂ, ਦੋ ਘਰਾਂ ਦੇ ਗਿਰ ਗਿਆ ਜੀ।
ਦੋ ਵੇ ਕਿੰਨੇ ਸਫੈਦੇ ਨੇ ਟੋਟਲ?
ਇੱਕ ਇੱਕ ਸਫੈ ਸਫੈਦੇ ਤੇ ਤੀਹ ਪੈਂਤੀ ਚਾਲੀ ਦੇ ਸਫੈਦੇ ਨੇ ਜੀ, ਪੰਜਾਹ ਸੱਠ ਸੱਠ ਸੱਤਰ ਫੁੱਟ ਲੰਬੇ ਨੇ ਜੀ ਇਹ।
ਅੱਛਾ, ਗਿਰੇ ਕਿੰਨੇ ਟੁੱਟੇ?
ਅਤੇ ਇਹ ਗਿਰਦੇ ਨੇ ਰਾਤ ਨੂੰ, ਝੂਮਦੇ ਨੇ, ਹੋਰ ਹੁੰਦਾ ਤਾਂ ਸਾਨੂੰ ਇੰਨਾ ਖਤਰਾ ਹੋ ਜਾਂਦਾ ਕਿ ਸਾਡੇ ਗਿਰ ਕੇ ਸਾਡੇ ਬੱਚਿਆਂ 'ਤੇ ਜਾਂ ਸਾਡੇ 'ਤੇ ਜਾਨੀ ਨੁਕਸਾਨ ਹੈ।
ਤੁਹਾਡਾ ਨੁਕਸਾਨ ਵੀ ਹੋਇਆ ਤੁਹਾਡੇ ਘਰ ਦਾ? ਹਾਂ ਜੀ।
ਸਾਡੇ ਘਰ ਦਾ ਸਾਰੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ। ਕੌਲੇ ਸਾਰੇ ਗਿਰ ਗਏ ਜੀ ਸਾਡੇ, ਪਰਦੇ ਸਾਰੇ ਗਿਰ ਗਏ ਜੀ, ਕਈ ਚੀਜ਼ਾਂ ਟੁੱਟ ਗਈਆਂ ਸਾਡੀਆਂ ਜੀ।
ਅੱਛਾ, ਅਹ,
ਅਤੇ ਤੇ ਚਵਾਰੇ ਦੇ ਚਵਾਰੇ ਦੇ ਉੱਪਰ ਉਹ ਵੀ ਟੁੱਟ ਗਿਆ ਸਾਡੇ ਉੱਪਰ ਜੀ।
ਠੀਕ ਹੈ, ਉਸ ਟਾਈਮ ਕੋਈ ਬ- ਬੈਠਾ ਸੀ ਜਾਂ ਨਹੀਂ ਸੀ?
ਉਸ ਟਾਈਮ ਇਹਨੇ ਕੁਦਰਤੀ ਕਮਰੇ ਦੇ ਅੰਦਰ ਬੈਠੇ ਸੀ ਬੱਚੇ ਸਾਡੇ ਨੀਚੇ ਤੇ ਅਸੀਂ ਬਾਹਰ ਗਏ ਹੋਏ ਸੀਗੇ।
ਹੂੰ
ਸਾਨੂੰ ਨਾ ਫੋਨ ਕੀਤਾ, ਫੋਨ ਕਰਕੇ ਅਸੀਂ ਆ ਕੇ ਦੇਖਿਆ ਤਾਂ ਇੰਨਾ ਖਤਰਾ ਸੀਗਾ, ਬੱਚੇ ਸਹਿਮੇ ਹੋਏ ਸੀਗੇ ਕਿ ਇਹਦੇ ਵਿੱਚ ਸਾਡੇ ਕਿਸੇ ਜਾਨੀ ਮਾਲੀ ਨੁਕਸਾਨ ਦਾ ਵੀ ਹੋ ਸਕਦਾ ਸੀਗਾ।
ਹੂੰ ਹੁਣ ਕੀ ਕਹਿਣਾ ਹੋ, ਕੀ ਕਹਿਣਾ?
ਹੁਣ ਅਸੀਂ ਇਹ ਚਾਹੁੰਦੇ ਹਾਂ, ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਸਫੈਦਾਂ ਨੂੰ ਕਟਵਾਇਆ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਇਹਦੇ ਵਿੱਚ ਤੀਹ ਪੈਂਤੀ ਘਰ ਨੇ, ਤੀਹ ਪੈਂਤੀ ਘਰਾਂ ਨੂੰ ਕਿਸੇ ਨੂੰ ਵੀ ਨੁਕਸਾਨ ਹੋ ਸਕਦਾ, ਕਿਸੇ ਦੀ ਜਾਨੀ ਮਾਲ ਨੁਕਸਾਨ ਹੋ ਸਕਦਾ ਜੀ।
ਹੂੰ ਹੂੰ ਹੁਣ ਅੱਗੇ ਕਿ- ਕਿ- ਹੁਣ ਅੱਗੇ ਕਿਹਨੂੰ ਮਿਲਣ ਦੀ ਤੁਸੀਂ ਕਹਿੰਦੇ ਹੋ ਵੀ ਅੱਗੇ ਲਿਖ ਕੇ ਦੇ?
ਅਸੀਂ ਇਹਨਾਂ ਨੂੰ ਮਿਲ ਕੇ ਕੀ ਕਰਨਾ, ਸੁਣਦਾ ਤਾਂ ਕੋਈ ਹੈ ਨਹੀਂ ਇਹਨਾਂ ਦੀ ਸਾਡੀ ਜੀ, ਨਾ ਕੋਈ ਰਾਜ ਹੈ, ਨਾ ਲੈਣਾ ਨਾ ਦੇਣਾ, ਕੁਛ ਨਹੀਂ ਹੈ ਜੀ।
ਹੂੰ ਹੂੰ
ਸਭ ਚੋਰ ਬਜ਼ਾਰੀ ਇਕੱਠੀ ਹੋਈ ਹੈ ਸਾਡੇ ਕੋਲ ਤਾਂ ਜੀ। ਇਹ ਸਭ ਖਾ ਲੈਂਦੇ ਨੇ, ਪੀ ਲੈਂਦੇ ਨੇ, ਕਿਸੇ ਦੀ ਪਬਲਿਕ ਦੀ ਸੁਣਦੇ ਨਹੀਂ, ਕਰਦੇ ਨਹੀਂ, ਲੁੱਟਣ ਖਾਣ ਦੇ ਲੱਕ ਬੰਨਿਆ ਇਹਨਾਂ ਦਾ।
ਹੂੰ ਇੱਧਰ ਨੂੰ ਦੇਖੋ।
ਤਾਰਾਂ
ਬਸ ਬਸ ਇੱਥੇ ਖੜ ਜਾ, ਕੋਈ ਨੀ।
ਪੱਥਰ 'ਚ ਪਈ ਸੀਗੀ ਤਾਂ ਬਚ ਗਿਆ ਇਹਦਾ ਡੁੱਬ ਜਾਂਦਾ।
ਇੱਧਰ ਮੂੰਹ ਕਰਿਓ ਮੇਰੇ ਕਨੀ ਇੱਕ ਵਾਰੀ।
ਸਾਰਾ ਵੀ ਬੁਰਾ ਹਾਲ ਕੀ ਹੈ।
ਦੇ ਸਾਹਮਣੇ ਉਹਦੀ ਦੁਕਾਨ ਵੀ ਨਹੀਂ।
ਸਾਰਿਆਂ ਨੂੰ ਖਤਰਾ, ਇਕੱਲੇ ਦੋ ਘਰਾਂ ਨੂੰ ਨਹੀਂ, ਪੰਜਾਹ ਸੱਠ ਦੇਰ ਤੱਕ
ਹੁਣ ਇਹਨਾਂ ਨੇ ਇੱਧਰਲੇ ਪਾਸੇ ਕਮਰਾ ਬਣਾਉਣਾ ਸੀਗਾ, ਉੱਥੇ ਪਾਇਆ
ਹਾਂ।
ਮੇਰੇ ਨੰਬਰ ਭੇਜ।
ਲੇਡੀਜ਼ ਬੁਲਾਵਾਂ ਬਾਹਰ?
ਮੂਹਰੇ ਨਹੀਂ ਹੋ ਜੀ, ਮੂਹਰੇ ਨਹੀਂ, ਮੂਹਰੇ ਨਹੀਂ, ਮੈਂ ਧੱਕਾ ਮਾਰਨਾ।
ਹੋਇਆ ਤਾਂ ਐਸੀ ਬਾਰਿਸ਼ ਅੱਜ ਸਵੇਰ ਦੀ ਬਹੁਤ ਜ਼ਿਆਦਾ, ਰਾਤ ਦੀ ਹੋ ਰਹੀ ਹੈ ਤੇ ਉਸ ਤੋਂ ਬਾਅਦ ਮਤਲਬ ਹਨੇਰੀ ਵੀ, ਹਵਾ ਬਹੁਤ ਤੇਜ਼ ਚੱਲੀ।
ਹੂੰ ਹੂੰ
ਹਵਾ ਚੱਲਣ ਤੋਂ ਬਾਅਦ ਜਿਹੜੇ ਦਰਖਤ ਨੇ ਨਾ ਕੁਛ ਪਹਿਲਾਂ ਸੁੱਕ ਗਏ ਸੀ।
ਹੂੰ
ਸੁੱਕਣ ਤੋਂ ਬਾਅਦ ਇਹਨਾਂ 'ਤੇ ਬੇਲਾਂ ਚੜ੍ਹ ਜਾਂਦੀਆਂ ਨੇ, ਬੇਲਾਂ ਚੜ੍ਹ ਕੇ ਉਹਨਾਂ ਦਾ ਵਜ਼ਨ ਵੱਧ ਜਾਂਦਾ।
ਹੂੰ ਹੂੰ
ਅਤੇ ਜਦੋਂ ਹਨੇਰੀ ਆਈ ਤਾਂ ਉਹ ਮਤਲਬ ਇੱਕ ਦੂਜੇ ਦੇ ਉੱਪਰ ਜਾ ਕੇ ਡਿੱਗੇ, ਤਾਂ ਮਤਲਬ ਇੰਨਾ ਜ਼ਬਰਦਸਤ ਧਮਾਕਾ ਹੋਇਆ, ਜਿਵੇਂ ਕਹਿ ਦਈਏ ਵੀ ਕੜਕੜ ਕਰਕੇ ਮੈਂ ਭੱਜ ਕੇ ਜਾ ਕੇ ਅੰਦਰ ਵੜ ਗਿਆ ਮੈਂ।
ਹੂੰ ਹੂੰ
ਅਤੇ ਉਹ ਤੋਂ ਬਾਅਦ ਉਹ ਡਿੱਗਿਆ ਟਾਹਣਾ ਤਾਂ ਉਹ ਆ ਕੇ ਤਾਰਾਂ 'ਤੇ ਡਿੱਗਿਆ।
ਹੂੰ
ਤਾਰਾਂ ਤੋਂ ਜੇ ਬਾਈ ਚਾਂਸ ਕੋਈ ਇੱਥੇ ਨੀਚੇ ਹੁੰਦਾ ਜਾਂ ਬੱਚੇ ਉੱਪਰ ਖੇਡਦੇ ਹੁੰਦੇ ਤਾਂ ਮਤਲਬ ਬਹੁਤ ਕਿਸੇ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀਗਾ।
ਹੂੰ ਕੋਈ ਐਪਲੀਕੇਸ਼ਨਾਂ ਦਿੱਤੀਆਂ ਕਿਸੇ?
ਐਪਲੀਕੇਸ਼ਨਾਂ ਬਹੁਤ ਚਿਰ, ਤਿੰਨ ਚਾਰ ਸਾਲ ਪਹਿਲਾਂ ਦੀਆਂ ਵੀ ਚੱਲਦੀਆਂ। ਇੱਧਰ ਪਹਿਲਾਂ ਇੱਕ ਟੁੱਟ ਗਿਆ ਸੀਗਾ, ਉਹ ਅਸੀਂ ਮਤਲਬ ਬਹੁਤ ਔਖੇ ਹੋ ਕੇ ਕਰਾਇਆ ਉਹ ਵੀ।
ਹੂੰ ਹੂੰ
ਅਤੇ ਮਤਲਬ ਹੁਣ ਸਾਨੂੰ ਤਾਂ ਤੰਗੀ ਇਸ ਚੀਜ਼ ਦੀ ਆ ਵੀ ਜਦੋਂ ਇਹ ਝੂਮਦੇ ਵੀ ਨੇ ਨਾ ਤਾਂ ਵੀ ਡਰ ਲੱਗਦਾ ਵੀ ਕਿਤੇ ਤਾਰ 'ਤੇ ਆ ਕੇ ਡਿੱਗ ਗਿਆ ਜਾਂ ਕੋਈ ਰਸਤੇ 'ਚ ਸੜਕ 'ਤੇ ਜਾ ਰਿਹਾ, ਬਾਈ ਚਾਂਸ ਕੋਈ ਤਾਰ ਟੁੱਟ ਗਈ, ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ।
ਹੂੰ ਹੂੰ ਬੱਚੇ ਖੇਡਦੇ ਹੁੰਦੇ ਨੇ ਕੋਠੇ ਤੇ?
ਬੱਚੇ ਤਕਰੀਬਨ ਸਾਡੇ ਕੋਲ ਦਸ ਗਿਆਰਾਂ ਬੱਚੇ ਨੇ, ਰਾਤ ਨੂੰ ਖੇਡਦੇ ਹੀ ਖੇਡਦੇ ਨੇ। ਉਹ ਤਾਂ ਹੁਣ ਬਾਰਿਸ਼ ਕਰਕੇ ਮਤਲਬ ਆਪਣੇ ਅੰਦਰ ਰਹਿੰਦੇ ਨੇ ਅਤੇ ਕੁਦਰਤੀ ਕਈ ਵਾਰੀ ਕੋਠੇ 'ਤੇ ਚੜ੍ਹ ਜਾਂਦੇ ਨੇ, ਮਤਲਬ ਫੇਰ ਵੀ ਡਰ ਲੱਗਦਾ ਹੈਗਾ।
ਠੀਕ ਹੈ। ਹੂੰ ਹੂੰ ਤੇ ਕੋਈ ਤੁਸੀਂ ਜਿਸ ਟਾਈਮ ਇਹ ਆਵਾਜ਼ ਆਈ ਹੈ ਧਮਾਕੇ ਦੀ, ਮਤਲਬ ਆਵਾਜ਼ ਆਈ ਹੈ, ਤਾਂ ਕਿਸ ਤਰ੍ਹਾਂ ਤੁਸੀਂ ਕਿੱਥੇ ਸੀ ਉਸ ਟਾਈਮ
ਅਤੇ ਮੈਂ ਉਸ ਟਾਈਮ ਗੇਟ 'ਚ ਖੜ੍ਹਾ ਸੀਗਾ, ਜਦੋਂ ਡਿੱਗਿਆ ਮੈਂ ਜਾਂ ਡਿੱਗਿਆ ਤਾਂ ਮੈਂ ਗੇਟ ਬੰਦ ਕਰਕੇ ਅੰਦਰ ਭੱਜ ਗਿਆ।
ਜਦੋਂ ਇਹ ਡਿੱਗੇ ਨੇ ਦਰਖਤ ਡਿੱਗੇ? ਇੱਧਰ ਨੂੰ ਦੇਖੋ, ਇੱਧਰ ਨੂੰ ਦੇਖੋ। ਅੱਛਾ, ਠੀਕ ਹੈ, ਠੀਕ ਹੈ,
ਮੈਂ ਕਿਹਾ ਵੀ ਪਤਾ ਨਹੀਂ ਕੀ ਹੋਇਆ। ਜਦ ਮੈਂ ਫੇਰ ਦੁਬਾਰਾ ਮੁੜ ਕੇ ਦੇਖਿਆ ਤਾਂ ਮਤਲਬ ਇਹ ਦਰਖਤ ਬਹੁਤ ਐਡੇ ਐਡੇ ਮੋਟੇ ਨੇ ਇਹ ਟਾਹਣੇ,
ਠੀਕ ਹੈ,
ਜੱਫਾ ਨਹੀਂ ਪੈਂਦਾ ਹੈਗਾ ਇਹਨਾਂ ਨੂੰ।
ਅਤੇ ਮਤਲਬ ਟੁੱਟ ਕੇ ਇੱਕ ਲੱਖ 'ਤੇ ਡਿੱਗੇ ਨੇ ਇਹ।
ਠੀਕ ਹੈ,
ਵੀ ਜਾਂ ਤਾਂ ਇਹਨਾਂ ਦਾ ਕੋਈ ਹੱਲ ਕਰਾਇਆ ਜਾਵੇ, ਇਹਨਾਂ ਨੂੰ ਕੱਟਿਆ ਜਾਵੇ, ਵੀ ਜਾਂ ਇਹਨਾਂ ਦਾ ਕੋਈ ਕੋਈ ਨਾ ਕੋਈ ਹੱਲ ਕੀਤਾ ਜਾਵੇ।
ਠੀਕ
ਸਾਡਾ ਸਰਕਾਰ ਅੱਗੇ ਵੀ ਇਹੀ ਬੇਨਤੀ ਅਸੀਂ ਕਰਦੇ ਹਾਂ ਵੀ ਭਾਈ ਇਹਨਾਂ ਦਾ ਕੋਈ ਕੋਈ ਨਾ ਕੋਈ ਹੱਲ ਕਰੋ, ਵੀ ਬੱਚੇ ਖੇਡਦੇ ਨੇ ਤਾਂ ਸਾਨੂੰ ਇਸ ਤੋਂ ਕੋਈ ਰਾਹਤ ਸਾਨੂੰ ਮਿਲ ਜਾਵੇ।
ਠੀਕ ਹੈ, ਠੀਕ।
ਇਹਨਾਂ ਬਾਰੇ ਇਹੀ ਸਾਡਾ ਕਹਿਣਾ ਸਰਕਾਰ ਨੂੰ ਕਿ ਇਹ ਕੱਟੇ ਜਾਣ।
ਹੂੰ ਹੂੰ
ਅਸੀਂ ਦੋ ਤਿੰਨ ਸਾਲ ਪਹਿਲਾਂ ਐਪਲੀਕੇਸ਼ਨਾਂ ਵੀ ਦਿੱਤੀਆਂ,
ਹੂੰ
ਉਹ ਗੇਟ 'ਚ ਹੀ ਵੜ ਜਾਓ ਜੀ।
ਕੋਈ ਵੀ ਨਹੀਂ ਕੋਈ ਸੁਣਾਈ ਸਾਡੀ। ਦੋ ਤਿੰਨ ਘਰਾਂ ਦੇ ਉੱਤੇ ਵੀ ਗਿਰ ਗਏ ਇਹ, ਪਹਿਲਾਂ ਵੀ ਗਿਰੇ ਨੇ ਦੋ ਤਿੰਨ ਸਾਲ ਪਹਿਲਾਂ।
ਠੀਕ ਹੈ, ਹੂੰ ਠੀਕ ਹੈ,
ਘੱਟੋ ਘੱਟ ਇਸ ਮੁਹੱਲੇ ਦੇ ਵਿੱਚ ਚਾਲੀ ਪੰਜਾਹ ਘਰ ਨੇ ਇਹਨਾਂ ਦੇ ਪਿੱਛੇ ਸਫੇਦੇ ਲੱਗ ਰਹੇ ਨੇ।
ਠੀਕ ਹੈ, ਠੀਕ ਹੈ।
ਇਹ ਜਾਨੀ ਨੁਕਸਾਨ ਵੀ ਹੋ ਸਕਦਾ। ਅੱਜ ਜਾਨੀ ਨੁਕਸਾਨ ਸੌ ਪਰਸੈਂਟ ਪੱਕਾ ਸੀ।
ਹੋ ਚੁੱਕਾ। ਕਿਹੜੀ ਜਗ੍ਹਾ ਤੇ ਲੱਗੇ ਹੋਏ ਨੇ ਸਫੈਦੇ ਪਿੱਛੇ?
ਇਹ ਸੀ ਪੀ ਐਸ ਇਹ ਗੋਦਾਮ ਨੇ ਜੀ ਐਫ ਸੀ ਆਈ ਦੇ ਪਿਛਲੇ ਪਾਸੇ, ਉੱਥੇ ਲੱਗੇ ਨੇ ਪਨ ਸੱਪ ਵਾਲਿਆਂ ਦੇ।
ਠੀਕ ਹੈ, ਠੀਕ ਠੀਕ ਹੈ।
ਉਹ ਕਿੰਨੇ ਵਾਰੀ ਉਹਨਾਂ ਨੂੰ ਹੁਣ ਅਸੀਂ ਐਪਲੀਕੇਸ਼ਨ ਵੀ ਦਿੱਤੀ, ਹੁਣ ਫੋਨ ਵੀ ਕਰੇ, ਕੋਈ ਕੋਈ ਵੀ ਨਹੀਂ ਆ ਕੇ ਸੁਣੀ।
ਪਹਿਲਾਂ ਕਦੇ ਤੁਸੀਂ ਐਮ ਐਲ ਏ ਨੂੰ ਜਾਂ ਕਿਸੇ ਇਹਦੇ ਮਹਿਕਮੇ ਦੇ ਮੰਤਰੀ ਨੂੰ ਕਿਸੇ ਨੂੰ ਐਪਲੀਕੇਸ਼ਨ ਦਿੱਤੀ ਜਾਂ ਮਿਲੇ?
ਅਸੀਂ ਧਰਮਸੋਤ ਨੂੰ ਮਿਲਿਆ ਜੀ, ਸਾਰਾ ਮੁਹੱਲਾ ਇਕੱਠਾ ਹੋ ਕੇ ਗਿਆ ਵੀ ਸੀਗਾ ਉਹਨਾਂ ਨੂੰ, ਉਹਨਾਂ ਨੂੰ ਐਪਲੀਕੇਸ਼ਨ ਵੀ ਦਿੱਤੀਆਂ ਸੀਗੀਆਂ, ਕੋਈ ਹੱਲ ਨਹੀਂ ਹੋਇਆ ਇਹਨਾਂ।
ਠੀਕ ਹੈ, ਠੀਕ। ਪਰ ਹੱਲ ਹੋਇਆ ਨਹੀਂ? ਅੱਛਾ।
ਅਸੀਂ ਇਹ ਸਰਕਾਰ ਨੂੰ ਇਹੀ ਕਹਿੰਦੇ ਹਾਂ ਕਿ ਇਹਦਾ ਹੱਲ ਕਰਿਆ ਜਾਵੇ।
ਮੌਜੂਦਾ ਵਿਧਾਇਕ ਨੇ ਜਿਹੜੇ ਦੇਵਮਾਨ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕੀਤੀ?
ਉਹ ਤਾਂ ਫਿਰ ਹੁਣ ਇਕੱਠੇ ਹੋ ਕੇ ਮੁਹੱਲੇ ਦੇ ਜਾਣਗੇ ਜਾਂ ਉਹਨਾਂ ਨੂੰ ਕਵਾਂਗੇ। ਹੁਣ ਤਾਂ ਉਹਨਾਂ ਨੂੰ ਦੱਸਿਆ ਨਹੀਂ ਹਾਲੇ।
ਹਜੇ ਉਹਨਾਂ ਨੂੰ ਦੱਸਿਆ ਨਹੀਂ ਮਤਲਬ। ਠੀਕ ਹੈ ਜੀ।
ਬਾਕੀ ਜੀ, ਸਮੱਸਿਆ ਕੀ ਆ ਇਹ- ਅ, ਇਹਦੇ ਵਿੱਚ? ਇਹ ਲੋਕ ਕਹਿੰਦੇ ਨੇ ਕਈ ਵਾਰ ਜੰਗਲਾਤ ਵਿਭਾਗ ਨੂੰ ਕਹਿਤਾ, ਫੂਡ ਸਪਲਾਈ ਨੂੰ, ਇਹ ਹੱਲ ਕੀ ਹੈ ਇਹਦਾ?
ਇਹ ਤਾਂ ਆਪਣਾ
ਗੱਲ ਇਹ ਹੈ ਜੀ, ਸ਼ੁਰੂ ਤੋਂ ਹੀ ਇਹ ਪਹਿਲਾਂ ਇਸ ਵਾਰਡ ਦੇ ਪ੍ਰਮੋਦ ਐਮ ਸੀ ਸੀਗੇ, ਉਦੋਂ ਵੀ ਐਪਲੀਕੇਸ਼ਨ ਇਹਨਾਂ ਨੂੰ ਦਿੱਤੀਆਂ ਸੀ। ਫਿਰ ਹੁਣ ਮੇਰੇ ਵਾਈਫ ਐਮ ਸੀ ਨੇ ਉਰੇ, ਇਹਨਾਂ ਨੂੰ ਕਿੰਨੀ ਵਾਰ ਅਸੀਂ ਕਹਿ ਚੁੱਕੇ, ਐਪਲੀਕੇਸ਼ਨਾਂ ਦੇ ਚੁੱਕੇ ਹਾਂ ਵੀ ਜਿਹੜਾ ਇਹ ਫੂਡ ਸਪਲਾਈ ਦੇ ਗੋਦਾਮਾਂ ਦੇ ਵਿੱਚ ਸਫੈਦੇ ਨੇ, ਕਿਉਂ ਪਹਿਲਾਂ ਵੀ ਇਹ ਕਈ ਵਾਰ ਡਾਹਣੇ ਜਿਹੜੇ ਗਿਰੇ ਨੇ, ਗਿਰ ਕੇ ਜਿਵੇਂ ਅੱਜ ਸੀ ਆ ਨਾਲ ਆਪਣਾ ਮਕਾਨ ਹੈ, ਉਹਦਾ ਨਾਲ ਆ ਬਬਲੀ ਜੀ ਦਾ, ਇੱਧਰਲੇ ਪਾਸੇ ਆ ਵਿਚਾਰੇ ਕਿਰਾਏ 'ਤੇ ਰਹਿੰਦੇ ਨੇ, ਗਾਡਰ ਵਾਲੇ ਨੇ। ਇਹ ਕੁਛ ਵੀ ਅਣਸੁਖਾਵੀਂ ਘਟਨਾ ਜਿਹੜੀ ਹੋ ਸਕਦੀ ਆ, ਵਾਪਰ ਸਕਦੀ, ਉਹਦੇ ਵਾਸਤੇ ਅਸੀਂ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ, ਐਮ ਐਲ ਏ ਸਾਹਿਬ ਨੂੰ ਔਰ ਜੰਗਲਾਤ ਵਿਭਾਗ ਦੇ ਆ ਜਿਹੜੇ ਮੰਤਰੀ ਸਾਹਿਬਾਨ ਜਾਂ ਜਿਹੜੇ ਫੂਡ ਸਪਲਾਈ ਦੇ ਜਿੰਨੇ ਵੀ ਅਫਸਰ ਸਾਹਿਬਾਨ ਨੇ, ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਇਹਨੂੰ ਸਫੈਦਿਆਂ ਨੂੰ ਵਢਾਇਆ ਜਾਵੇ ਤਾਂ ਜੋ ਇੱਥੇ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੰਗਲਾਤ ਵਿਭਾਗ ਸਾਧੂ ਸਿੰਘ ਧਰਮਸੋਤ ਕੋਲ ਸੀ, ਤੁਸੀਂ ਉਹਨਾਂ ਨਾਲ ਕੰਮ ਕਰਦੇ ਸੀ, ਕੀ ਉਸ ਟਾਈਮ ਕਾਰਵਾਈ ਨਹੀਂ ਕਿਉਂ ਨਹੀਂ ਕੀਤੀ?
ਉਹ ਉਦੋਂ ਵੀ ਦਿੱਤੀ ਹੈ, ਐਪਲੀਕੇਸ਼ਨ ਦਿੱਤੀ ਹੈ ਜੀ ਉਦੋਂ। ਇਹ ਜਿਹੜੇ ਅਸਲ ਦੇ ਵਿੱਚ ਫੂਡ ਸਪਲਾਈ ਦੇ ਅੰਡਰ ਪੈਂਦਾ ਜੀ, ਜਿਹੜਾ ਤਾਂ ਰੋਡ ਤੇ ਕੋਈ ਹੋਵੇ ਜੰਗਲਾਤ ਵਿਭਾਗ ਦਾ, ਜਿਹੜਾ ਇਹ ਬਾਉਂਡਰੀ ਵਾਲ ਹੈ ਅੱਜ ਦਾ ਨਹੀਂ ਹੈ, ਇਹ ਫੂਡ ਸਪਲਾਈ ਦੇ ਅੰਦਰ ਜਿਹੜਾ ਪੰਜਾਹ ਸਾਲਾਂ ਤੋਂ ਚੱਲ ਰਿਹਾ।